ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ ਚੌਦਾਂ, ਟਿੱਬੀ ਤੇ। ਅੱਜ ਅਸੀਂ ਮਰੂਏ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਮਾਰੂਦਾਗਨ ਕਿਹਾ ਜਾਂਦਾ ਹੈ ਔਰ ਹਿੰਦੀ ਭਾਸ਼ਾ ਵਿੱਚ ਮਰੂਆ ਕਿਹਾ ਜਾਂਦਾ ਹੈ ਔਰ ਫਾਰਸੀ ਭਾਸ਼ਾ ਵਿੱਚ ਮਾਰਜੁਕਮ ਕਿਹਾ ਜਾਂਦਾ ਹੈ ਔਰ ਅਰ- ਅਰਬੀ ਭਾਸ਼ਾ ਵਿੱਚ ਮਾਰਜੂਸ ਕਿਹਾ ਜਾਂਦਾ ਹੈ। ਔਰ ਇਹ ਜੋ ਮਰੂਆ ਹੁੰਦਾ ਹੈ, ਜਿਸ ਤਰ੍ਹਾਂ ਕਿ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਸੁਗੰਧਿਤ ਹੁੰਦਾ ਹੈ ਔਰ ਤੀਕਸ਼ਣ ਗਰਮ ਹੁੰਦਾ ਹੈ ਔਰ ਖੁਸ਼ਬੂਦਾਰ ਹੁੰਦਾ ਹੈ। ਜਿਸ ਤਰ੍ਹਾਂ ਕਿ ਮੰਦਾਗਿਨ, ਬੇਹਜ਼ਮੀ, ਭੁੱਖ ਨਾ ਲੱਗਣਾ ਔਰ ਕਿਰਮੀ ਰੋਗ, ਪੇਟ ਫੁੱਲਣਾ, ਅਫਾਰਾ, ਇਨ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਮਰੂਆ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਵਾਯੂ ਰੋਗ ਦਾ ਨਾਸ਼ ਕਰਦਾ ਹੈ ਔਰ ਵਾਯੂ ਰੋਗ ਦੇ ਸਭੀ ਰੋਗਾਂ ਦਾ ਨਾਸ਼ ਕਰਦਾ ਹੈ ਔਰ ਕਫ, ਬਲਗਮ, ਰੇਸਾ, ਖੰਘ, ਸਾਹ, ਬਲਗਮ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਇਹ ਜੋ ਮਰੂਆ ਹੈ, ਜਿਸ ਤਰ੍ਹਾਂ ਕਿ ਸੂਜਨ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ। ਉਦਰਸੂਲ, ਅਫਾਰਾ, ਪੇਟ ਫੁੱਲਣਾ ਔਰ ਕਿਰਮੀ ਰੋਗ, ਕਬਜ਼, ਇਨ ਰੋਗਾਂ ਦਾ ਨਾਸ਼ ਕਰਦਾ ਹੈ ਔਰ ਸੁਗੰਧਿਤ ਹੁੰਦਾ ਹੈ। ਵਿਛੂ ਕਾ ਵਿਸ਼, ਜਿਸ ਤਰ੍ਹਾਂ ਕਿ ਠੂੰਹੇਂ ਦਾ ਜ਼ਹਿਰ, ਇਨ ਰੋਗਾਂ ਦਾ ਵੀ ਨਾਸ਼ ਕਰਦਾ ਹੈ ਔਰ ਵਿਛ ਦਾ ਜ਼ਹਿਰ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਇਹ ਜੋ ਮਰੂਆ ਹੈ, ਜਿਸ ਤਰ੍ਹਾਂ ਕਿ ਤੀਕਸ਼ਣ ਹੁੰਦਾ ਹੈ, ਉਛਣ ਹੁੰਦਾ ਹੈ, ਗਰਮ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਮਰੁਦਾਗਨ ਪਰਦੋ ਹਿਰਦੇ ਤੀਕਸ਼ਣੋਸ਼ਣ ਪਿੱਤਲੋ ਲਘੂ ਵ੍ਰਿਸ਼ ਕਾ ਵਿਸ਼ ਸ਼ਲੇਸ਼ਮ ਵਾਤ ਕੁਸ਼ਟ ਕਿਰਮੀ ਪਰਨਤੋ। ਔਰ ਇਹ ਜੋ ਮਰੂਆ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਮਰੁਦਾਗਨ ਪਰਦੋ ਹਿਰਦੇ ਤੀਕਸ਼ਣੋ ਉਸ਼ਣੋ। ਔਰ ਮਰੁਦਾਗਨ ਔਰ ਮਰੂਆ ਜਿਸ ਤਰ੍ਹਾਂ ਕਿ ਤੀਕਸ਼ਣ ਹੁੰਦਾ ਹੈ ਔਰ ਉਸ਼ਣ ਹੁੰਦਾ ਹੈ ਔਰ ਹਿਰਦੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਹਿਰਦੇ ਪਰਦੋ ਤਿਕਸ਼ਣੋ ਕਟੁਕਾ ਔਰ ਕਟੂ ਉਛਣ ਹੁੰਦਾ ਹੈ। ਮਰਦਾਗਨ ਪਰਦੋ ਹਿਰਦੇ ਤਿਕਤੋਸ਼ਣੋ ਔਰ ਤਿਕਤ ਹੁੰਦਾ ਹੈ, ਹਲਕਾ ਕੜਵਾ ਔਰ ਉਛਣ ਹੁੰਦਾ ਹੈ ਗਰਮ। ਤਿਕਤੋਸ਼ਣੋ ਕਟੁਕਾ ਤਿਕਤੋਸ਼ਣੋ ਪਿੱਤਲੋ ਲਘੂ, ਔਰ ਲਘੂ ਕੁਛ ਕੁਛ ਹਲਕਾ, ਪਿੱਤਲੋ ਗਰਮੀ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਵ੍ਰਿਸ਼ਚਿਕਾ ਵਿਸ਼ ਸ਼ਲੇਸ਼ਮ ਵਾਤ ਕੁਸ਼ਟ ਕਿਰਮੀ ਪਰਣਤ। ਔਰ ਵ੍ਰਿਸ਼ਚਿਕਾ ਵਿਛੂ ਠੂਹੇ ਨੂੰ ਕਿਹਾ ਜਾਂਦਾ ਹੈ। ਵ੍ਰਿਸ਼ਚਿਕਾ ਵਿਸ਼ ਔਰ ਠੂਹੇ ਦੇ ਜ਼ਹਿਰ ਦਾ ਨਾਸ ਕਰਨ ਵਾਲਾ ਹੁੰਦਾ ਹੈ। ਵ੍ਰਿਸ਼ਚਿਕਾ ਵਿਸ਼ ਸ਼ਲੇਸ਼ਮ ਵਾਤ ਕੁਸ਼ਟ, ਔਰ ਸ਼ਲੇਸ਼ਮ ਠੰਡ, ਬਲਗਮ, ਖੰਘ, ਰੇਸ਼ਾ ਔਰ ਸਾਹ, ਇਨ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਸ਼ਲੇਸ਼ਮ ਸ਼ਲੇਸ਼ਮ ਵਾਤ ਕੁਸ਼ਟ ਕਿਰਮੀ ਪਰਣਤ, ਔਰ ਕੁਸ਼ਟ, ਫੋੜੇ ਫੁੰਸੀ, ਇਨ ਰੋਗਾਂ ਦਾ ਨਾਸ ਕਰਦਾ ਹੈ। ਕੋੜ੍ਹ ਦਾ ਵੀ ਔਰ ਕਿਰਮੀ ਪਰਣਤ, ਔਰ ਕਿਰਮੀ ਰੋਗਾਂ ਦਾ ਵੀ ਨਾਸ ਕਰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਉਸ਼ਣ ਹੁੰਦਾ ਹੈ, ਹਲਕਾ ਗਰਮ, ਔਰ ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ। ਸੂਜਨ ਇਤਿਆਦਿਕ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਮੰਦਾਗਨ, ਬੇਹਜ਼ਮੀ, ਪੇਟ ਫੁੱਲਣਾ, ਭੁੱਖ ਨਾ ਲੱਗਣਾ, ਇਹ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਔਰ ਇਹ ਜਿਹੜਾ ਮਰੂਆ ਹੈ, ਜਿਸ ਤਰ੍ਹਾਂ ਕਿ ਮਰੂਆ ਗੁਣਕਾਰੀ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਮਰੂਆ ਦੋ ਕਿਸਮ ਦਾ ਹੁੰਦਾ ਹੈ, ਔਰ ਇੱਕ ਸਫੇਦ ਹੁੰਦਾ ਚਿੱਟਾ ਔਰ ਇੱਕ ਕ੍ਰਿਸ਼ਨ ਕਾਲਾ ਹੁੰਦਾ ਹੈ। ਔਰ ਇਹ ਜਿਹੜਾ ਮਰੂਆ ਹੈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਵਿਸ਼ ਦਾ ਨਾਸ ਕਰਨ ਵਾਲਾ ਹੁੰਦਾ ਹੈ, ਸਵਾਦਿਸ਼ਟ ਹੁੰਦਾ ਹੈ ਔਰ ਸੁਗੰਧਿਤ ਹੁੰਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਪਚਾਸੀ ਪੰਜ ਸੌ ਉਣਾਨਵੇਂ ਇਕਾਹਠ ਇੱਕ ਸੌ ਤੀਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੀਜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।